ਇੱਥੇ ਸੰਗਤਾਂ ਦਾ ਇਕੱਠ ਬਹੁਤ ਜ਼ਿਆਦਾ ਹੋਣ ਲੱਗ ਗਿਆ। ਬਾਬਾ ਦੀਪ ਸਿੰਘ ਦੀ ਬੜੀ ਵੱਡੀ ਬਖਸ਼ਿਸ਼ ਹੈ। ਇੱਥੇ ਸੰਗਤਾਂ ਬੜੀ ਸ਼ਰਧਾ ਤੇ ਪਿਆਰ ਨਾਲ ਆਉਂਦੀਆਂ ਨੇ ਤੇ ਉਹਨਾਂ ਦੀ ਗੱਲ ਪੂਰੀ ਵੀ ਹੁੰਦੀ ਹੈ। ਕਿਸੇ ਦੇ ਰੋਗ ਕੱਟੇ ਜਾਂਦੇ ਆ, ਕਿਸੇ ਦੀ ਪੁੱਤ ਦੁੱਧ ਜੋ ਵੀ ਕੋਈ ਮੰਗਦਾ ਸਭ ਮਿਲਦਾ। ਜੋ ਵੀ ਕੋਈ ਰੋਗ ਕਹਿੰਦਾ, ਕੋਈ ਬੱਚੇ ਦੀ ਮੰਗ ਕਰਦਾ, ਕੋਈ ਜੋ ਵੀ ਮੰਗ ਕਰਦਾ ਨਾ, ਇੱਥੇ ਪੂਰੀ ਹੁੰਦੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੇ ਸੰਗਤਾਂ ਦਾ ਇਕੱਠ ਬਹੁਤ ਜ਼ਿਆਦਾ ਹੋਣ ਲੱਗ ਗਿਆ। ਬਾਬਾ ਦੀਪ ਸਿੰਘ ਦੀ ਬੜੀ ਵੱਡੀ ਬਖਸ਼ਿਸ਼ ਹੈ। ਇੱਥੇ ਸੰਗਤਾਂ ਬੜੀ ਸ਼ਰਧਾ ਤੇ ਪਿਆਰ ਨਾਲ ਆਉਂਦੀਆਂ ਨੇ ਤੇ ਉਹਨਾਂ ਦੀ ਗੱਲ ਪੂਰੀ ਵੀ ਹੁੰਦੀ ਹੈ।
ਮਾਤਾ ਜੀ, ਕਹਿੰਦੇ ਇੱਥੇ ਸੰਗਤ ਜੇਕਰ ਕੁਝ ਵੀ ਮੰਗੇ ਨਾ ਤਾਂ ਪੂਰਾ ਜ਼ਰੂਰ ਹੁੰਦਾ ਵਾ।
ਹਾਂਜੀ ਹਾਂਜੀ, ਬਿਲਕੁਲ ਸੱਚ ਹੈ। ਇੱਥੇ ਪੂਰਾ ਹੁੰਦਾ ਸਭ ਦਾ, ਤਾਂ ਹੀ ਇੰਨਾ ਰਸ਼ ਹੋਣ ਲੱਗ ਗਿਆ, ਇੰਨੀ ਸੰਗਤ ਹੋਣ ਲੱਗ ਗਈ। ਇੱਥੇ ਬੜੀ ਵੱਡੀ ਬਖਸ਼ਿਸ਼ ਹੈ ਬਾਬਾ ਦੀਪ ਸਿੰਘ ਦੀ।
ਤੁਸੀਂ ਕਦੇ ਕੁਝ ਬਾਬਾ ਜੀ ਤੋਂ ਮੰਗਿਆ ਹੋਵੇ ਤੇ ਪੂਰਾ ਹੋਇਆ ਹੋਵੇ?
ਮੈਂ ਹਾਂ, ਠੀਕ ਹੈ, ਵੈਸੇ ਆਈ ਦਾ ਸ਼ਰਧਾ ਪਿਆਰ ਨਾਲ। ਬਖਸ਼ਿਸ਼ ਹੈ ਬੜੀ, ਬੜੀ ਮਿਹਰ ਹੈ।
ਕਹਿੰਦੇ
ਬਾਬਾ ਦੀਪ ਸਿੰਘ ਦੀ ਬੜੀ ਮਿਹਰ ਹੈ, ਬੜੀ ਬਖਸ਼ਿਸ਼ ਹੈ, ਬੜੀ ਕਰਨੀ ਵਾਲੇ ਨੇ, ਸਭ ਪੂਰੀ ਹੁੰਦੀ ਲੋਕਾਂ ਦੀ।
ਕਹਿੰਦੇ ਦੁੱਧ ਨਾਲ ਦੁੱਧ ਹੈ ਤੇ ਪੁੱਤ ਨਾਲ ਪੁੱਤ ਹੈ। ਬਸ ਇੱਥੇ ਸੱਚੇ ਮਨੋਂ ਇੱਥੇ ਆਉਣਾ ਹੈ, ਮੱਥਾ ਟੇਕਣਾ ਹੈ, ਤਾਂ ਜੋ ਵੀ ਤੁਹਾਡੀ ਮਨੋਕਾਮਨਾ ਹੋਊਗੀ ਪੂਰੀ ਹੁੰਦੀ ਹੈ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਸੱਚ ਹੈ। ਇੱਥੇ ਜੋ ਮੰਗਦੇ ਆ ਨਾ ਲੋਕੀ, ਉਹਨਾਂ ਦੀ ਪੂਰੀ ਹੁੰਦੀ ਹੈ। ਕਿਸੇ ਦੇ ਰੋਗ ਕੱਟੇ ਜਾਂਦੇ ਆ, ਕਿਸੇ ਦੀ ਪੁੱਤ ਦੁੱਧ ਜੋ ਵੀ ਕੋਈ ਮੰਗਦਾ ਸਭ ਮਿਲਦਾ।
ਹਾਂ, ਤੁਸੀਂ ਰੋਗ ਦੀ ਗੱਲ ਕੀਤੀ ਹੈ ਨਾ, ਕਹਿੰਦੇ ਜੇਕਰ ਕਿਸੇ ਨੂੰ ਕੋਈ ਵੀ ਦੁੱਖ ਤਕਲੀਫ ਹੈ ਤਾਂ ਉਹ ਵੀ ਕੱਟੀ ਜਾਂਦੀ ਹੈ ਇੱਥੇ।
ਹਾਂਜੀ, ਮੈਂ ਤਾਂ ਕਿਹਾ ਰੋਗ ਕੱਟੇ ਜਾਂਦੇ ਆ। ਜੋ ਵੀ ਕੋਈ ਰੋਗ ਕਹਿੰਦਾ ਹੈ, ਕੋਈ ਬੱਚੇ ਦੀ ਮੰਗ ਕਰਦਾ ਹੈ, ਕੋਈ ਜੋ ਵੀ ਮੰਗ ਕਰਦਾ ਨਾ, ਇੱਥੇ ਪੂਰੀ ਹੁੰਦੀ ਹੈ।
ਠੀਕ ਹੈ। ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੇ ਸੰਗਤਾਂ ਦਾ ਇਕੱਠ ਬਹੁਤ ਜ਼ਿਆਦਾ ਹੋਣ ਲੱਗ ਗਿਆ। ਬਾਬਾ ਦੀਪ ਸਿੰਘ ਦੀ ਬੜੀ ਵੱਡੀ ਬਖਸ਼ਿਸ਼ ਹੈ। ਇੱਥੇ ਸੰਗਤਾਂ ਬੜੀ ਸ਼ਰਧਾ ਤੇ ਪਿਆਰ ਨਾਲ ਆਉਂਦੀਆਂ ਨੇ ਤੇ ਉਹਨਾਂ ਦੀ ਗੱਲ ਪੂਰੀ ਵੀ ਹੁੰਦੀ ਹੈ।
ਮਾਤਾ ਜੀ, ਕਹਿੰਦੇ ਇੱਥੇ ਸੰਗਤ ਜੇਕਰ ਕੁਝ ਵੀ ਮੰਗੇ ਨਾ ਤਾਂ ਪੂਰਾ ਜ਼ਰੂਰ ਹੁੰਦਾ ਵਾ।
ਹਾਂਜੀ ਹਾਂਜੀ, ਬਿਲਕੁਲ ਸੱਚ ਹੈ। ਇੱਥੇ ਪੂਰਾ ਹੁੰਦਾ ਸਭ ਦਾ, ਤਾਂ ਹੀ ਇੰਨਾ ਰਸ਼ ਹੋਣ ਲੱਗ ਗਿਆ, ਇੰਨੀ ਸੰਗਤ ਹੋਣ ਲੱਗ ਗਈ। ਇੱਥੇ ਬੜੀ ਵੱਡੀ ਬਖਸ਼ਿਸ਼ ਹੈ ਬਾਬਾ ਦੀਪ ਸਿੰਘ ਦੀ।
ਤੁਸੀਂ ਕਦੇ ਕੁਝ ਬਾਬਾ ਜੀ ਤੋਂ ਮੰਗਿਆ ਹੋਵੇ ਤੇ ਪੂਰਾ ਹੋਇਆ ਹੋਵੇ?
ਮੈਂ ਹਾਂ, ਠੀਕ ਹੈ, ਵੈਸੇ ਆਈ ਦਾ ਸ਼ਰਧਾ ਪਿਆਰ ਨਾਲ। ਬਖਸ਼ਿਸ਼ ਹੈ ਬੜੀ, ਬੜੀ ਮਿਹਰ ਹੈ।
ਕਹਿੰਦੇ
ਬਾਬਾ ਦੀਪ ਸਿੰਘ ਦੀ ਬੜੀ ਮਿਹਰ ਹੈ, ਬੜੀ ਬਖਸ਼ਿਸ਼ ਹੈ, ਬੜੀ ਕਰਨੀ ਵਾਲੇ ਨੇ, ਸਭ ਪੂਰੀ ਹੁੰਦੀ ਲੋਕਾਂ ਦੀ।
ਕਹਿੰਦੇ ਦੁੱਧ ਨਾਲ ਦੁੱਧ ਹੈ ਤੇ ਪੁੱਤ ਨਾਲ ਪੁੱਤ ਹੈ। ਬਸ ਇੱਥੇ ਸੱਚੇ ਮਨੋਂ ਇੱਥੇ ਆਉਣਾ ਹੈ, ਮੱਥਾ ਟੇਕਣਾ ਹੈ, ਤਾਂ ਜੋ ਵੀ ਤੁਹਾਡੀ ਮਨੋਕਾਮਨਾ ਹੋਊਗੀ ਪੂਰੀ ਹੁੰਦੀ ਹੈ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਸੱਚ ਹੈ। ਇੱਥੇ ਜੋ ਮੰਗਦੇ ਆ ਨਾ ਲੋਕੀ, ਉਹਨਾਂ ਦੀ ਪੂਰੀ ਹੁੰਦੀ ਹੈ। ਕਿਸੇ ਦੇ ਰੋਗ ਕੱਟੇ ਜਾਂਦੇ ਆ, ਕਿਸੇ ਦੀ ਪੁੱਤ ਦੁੱਧ ਜੋ ਵੀ ਕੋਈ ਮੰਗਦਾ ਸਭ ਮਿਲਦਾ।
ਹਾਂ, ਤੁਸੀਂ ਰੋਗ ਦੀ ਗੱਲ ਕੀਤੀ ਹੈ ਨਾ, ਕਹਿੰਦੇ ਜੇਕਰ ਕਿਸੇ ਨੂੰ ਕੋਈ ਵੀ ਦੁੱਖ ਤਕਲੀਫ ਹੈ ਤਾਂ ਉਹ ਵੀ ਕੱਟੀ ਜਾਂਦੀ ਹੈ ਇੱਥੇ।
ਹਾਂਜੀ, ਮੈਂ ਤਾਂ ਕਿਹਾ ਰੋਗ ਕੱਟੇ ਜਾਂਦੇ ਆ। ਜੋ ਵੀ ਕੋਈ ਰੋਗ ਕਹਿੰਦਾ, ਕੋਈ ਬੱਚੇ ਦੀ ਮੰਗ ਕਰਦਾ, ਕੋਈ ਜੋ ਵੀ ਮੰਗ ਕਰਦਾ ਨਾ, ਇੱਥੇ ਪੂਰੀ ਹੁੰਦੀ ਹੈ।
ਠੀਕ ਹੈ।
ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੇ ਸੰਗਤਾਂ ਦਾ ਇਕੱਠ ਬਹੁਤ ਜ਼ਿਆਦਾ ਹੋਣ ਲੱਗ ਗਿਆ। ਬਾਬਾ ਦੀਪ ਸਿੰਘ ਦੀ ਬੜੀ ਵੱਡੀ ਬਖਸ਼ਿਸ਼ ਹੈ। ਇੱਥੇ ਸੰਗਤਾਂ ਬੜੀ ਸ਼ਰਧਾ ਤੇ ਪਿਆਰ ਨਾਲ ਆਉਂਦੀਆਂ ਨੇ ਤੇ ਉਹਨਾਂ ਦੀ ਗੱਲ ਪੂਰੀ ਵੀ ਹੁੰਦੀ ਹੈ।
ਮਾਤਾ ਜੀ, ਕਹਿੰਦੇ ਇੱਥੇ ਸੰਗਤ ਜੇਕਰ ਕੁਝ ਵੀ ਮੰਗੇ ਨਾ ਤਾਂ ਪੂਰਾ ਜ਼ਰੂਰ ਹੁੰਦਾ ਵਾ।
ਹਾਂਜੀ ਹਾਂਜੀ, ਬਿਲਕੁਲ ਸੱਚ ਹੈ। ਇੱਥੇ ਪੂਰਾ ਹੁੰਦਾ ਸਭ ਦਾ, ਤਾਂ ਹੀ ਇੰਨਾ ਰਸ਼ ਹੋਣ ਲੱਗ ਗਿਆ, ਇੰਨੀ ਸੰਗਤ ਹੋਣ ਲੱਗ ਗਈ। ਇੱਥੇ ਬੜੀ ਵੱਡੀ ਬਖਸ਼ਿਸ਼ ਹੈ ਬਾਬਾ ਦੀਪ ਸਿੰਘ
ਤੁਸੀਂ ਕਦੇ ਕੁਝ ਬਾਬਾ ਜੀ ਤੋਂ ਮੰਗਿਆ ਹੋਵੇ ਤੇ ਪੂਰਾ ਹੋਇਆ ਹੋਵੇ?
ਮੈਂ ਹਾਂ, ਠੀਕ ਹੈ, ਵੈਸੇ ਆਈ ਦਾ ਸ਼ਰਧਾ ਪਿਆਰ ਨਾਲ। ਬਖਸ਼ਿਸ਼ ਹੈ ਬੜੀ, ਬੜੀ ਮਿਹਰ ਹੈ।
ਕਹਿੰਦੇ
ਬਾਬਾ ਦੀਪ ਸਿੰਘ ਦੀ ਬੜੀ ਮਿਹਰ ਹੈ, ਬੜੀ ਬਖਸ਼ਿਸ਼ ਹੈ, ਬੜੀ ਕਰਨੀ ਵਾਲੇ ਨੇ, ਸਭ ਪੂਰੀ ਹੁੰਦੀ ਲੋਕਾਂ ਦੀ।
ਕਹਿੰਦੇ ਦੁੱਧ ਨਾਲ ਦੁੱਧ ਹੈ ਤੇ ਪੁੱਤ ਨਾਲ ਪੁੱਤ ਹੈ। ਬਸ ਇੱਥੇ ਸੱਚੇ ਮਨੋਂ ਇੱਥੇ ਆਉਣਾ ਹੈ, ਮੱਥਾ ਟੇਕਣਾ ਹੈ, ਤਾਂ ਜੋ ਵੀ ਤੁਹਾਡੀ ਮਨੋਕਾਮਨਾ ਹੋਊਗੀ ਪੂਰੀ ਹੁੰਦੀ ਹੈ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਸੱਚ ਹੈ। ਇੱਥੇ ਜੋ ਮੰਗਦੇ ਆ ਨਾ ਲੋਕੀ, ਉਹਨਾਂ ਦੀ ਪੂਰੀ ਹੁੰਦੀ ਹੈ। ਕਿਸੇ ਦੇ ਰੋਗ ਕੱਟੇ ਜਾਂਦੇ ਆ, ਕਿਸੇ ਦੀ ਪੁੱਤ ਦੁੱਧ ਜੋ ਵੀ ਕੋਈ ਮੰਗਦਾ ਸਭ ਮਿਲਦਾ।
ਤੁਸੀਂ ਰੋਗ ਦੀ ਗੱਲ ਕੀਤੀ ਹੈ ਨਾ, ਕਹਿੰਦੇ ਜੇਕਰ ਕਿਸੇ ਨੂੰ ਕੋਈ ਵੀ ਦੁੱਖ ਤਕਲੀਫ ਹੈ ਤਾਂ ਉਹ ਵੀ ਕੱਟੀ ਜਾਂਦੀ ਹੈ ਇੱਥੇ।
ਹਾਂਜੀ, ਮੈਂ ਤਾਂ ਕਿਹਾ ਰੋਗ ਕੱਟੇ ਜਾਂਦੇ ਆ। ਜੋ ਵੀ ਕੋਈ ਰੋਗ ਕਹਿੰਦਾ ਹੈ, ਕੋਈ ਬੱਚੇ ਦੀ ਮੰਗ ਕਰਦਾ ਹੈ, ਕੋਈ ਜੋ ਵੀ ਮੰਗ ਕਰਦਾ ਨਾ, ਇੱਥੇ ਪੂਰੀ ਹੁੰਦੀ ਹੈ।
ਠੀਕ ਹੈ, ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,